ਮੰਮੀ, ਸਫਾਈ ਕਰਨ ਲੱਗ ਰਿਹਾ।
ਨਾ ਤੇਰੀਆਂ ਫੁੱਟੀਆਂ ਨੇ, ਤੈਨੂੰ ਨਹੀਂ ਪਤਾ ਲੱਗਦਾ ਵੀ ਸਫਾਈ ਕਰੀ ਜਾਂਦੀ ਆ, ਹੋਰ ਕੀ ਕਰਦੀ ਆ? ਤੂੰ ਤਾਂ ਨਹੀਂ ਕੁਛ ਕਰਨਾਗਾ।
ਮੈਂ ਕਰ ਦਿੰਦੀ। ਮੈਂ ਹੀ ਕਹਿੰਦੀ ਸੀ ਮੈਂ ਕਰ ਦਿੰਦੀ ਹਾਂ।
ਨਹੀਂ, ਹੋ ਗਈ ਸਾਫ ਸਫਾਈ।
ਅੱਛਾ।
ਤੇ ਮੇਰੀ ਗੱਲ ਸੁਣ, ਮਸਾਲਾ ਕੁੱਟਿਆ ਪਿਆ ਤੇ 2 ਕਿਲੋ ਮੀਟ ਲਿਆਂਦਾ ਪਿਆ ਤੇ ਮੀਟ ਬਣਾ ਦੇ, ਮੁੰਡਾ ਆਉਣ ਵਾਲਾ ਹੀ ਆ ਕੰਮ ਤੋਂ।
ਮੀਟ?
ਲੈ ਮੀਟ ਕੀ?
ਮੰਮੀ, ਮੈਂ ਨਹੀਂ ਬਣਾ ਸਕਦੀ, ਸਾਡੇ ਤਾਂ ਕੋਈ ਹੱਥ ਵੀ ਨਹੀਂ ਲਾਉਂਦਾ।
ਨਾ ਤੇਰੇ ਹੱਥਾਂ ਨੂੰ ਮਹਿੰਦੀ ਲੱਗੀ ਐ, ਮੀਟ ਬਣਾ ਨਹੀਂ ਸਕਦੀ? ਹੋਰ ਕੌਣ ਬਣਾਊ? ਤੇਰਾ ਪਿਓ ਬਣਾਊ ਮੀਟ? ਮੀਟ ਚੁੱਪ ਕਰਕੇ ਬਣਾ ਦੇ। ਤੇ ਸ਼ਰਾਬ ਦੀ ਬੋਤਲ ਨਾ ਉਹ ਰਸੋਈ 'ਚ ਉਧਰਲੀ ਸਾਈਡ ਪਈ ਐ ਤੇ ਉਹ ਚੱਕ ਕੇ ਟੇਬਲ ਤੇ ਰੱਖ ਦੀ, ਮੁੰਡਾ ਪੈਗ ਵੀ ਲਾਉਂਦਾ।
ਪਰ ਮੰਮੀ, ਮੈਂ ਨਹੀਂ ਹੱਥ ਲਾ ਸਕਦੀ, ਸਾਡੇ ਨਹੀਂ ਖਾਂਦਾ ਕੋਈ ਇਹ ਚੀਜ਼ਾਂ।
ਪਰੇ ਚੱਲ, ਜਦੋਂ ਤੈਨੂੰ ਇੱਕ ਵਾਰੀ ਕਹਤਾ ਨਾ ਤੇ ਬਣਾ ਕੇ ਧਰ ਦੇ।
ਪਰ ਮੰਮੀ, ਹੁਣ ਕੀ ਕਰਾਂ ਮੈਂ? ਮੈਂ ਤਾਂ ਕਦੇ ਬਣਾਇਆ ਨਹੀਂ, ਨਾ ਮੈਨੂੰ ਆਉਂਦਾ। ਲੈ ਆਈ। ਸਤਿ ਸ਼੍ਰੀ ਅਕਾਲ।
ਹੋਰ ਹੋਰ ਠੀਕ ਠਾਕ ਆ?
ਠੀਕ ਆ, ਵਧੀਆ। ਸਤਿ ਸ਼੍ਰੀ ਅਕਾਲ। ਠੀਕ ਆ?
हाँ, बढ़िया।
ਬਹਿ ਜਾਓ।
ਹੋਰ ਭੈਣੇ, ਠੀਕ ਠਾਕ?
ਹਾਂ ਬਸ ਵੀਰੇ, ਤੁਹਾਨੂੰ ਪਤਾ ਠੀਕ ਆ, ਵਧੀਆ।
ਅੱਛਾ।
ਕਿਵੇਂ ਗੇੜਾ ਮਾਰ ਲਿਆ ਅੱਜ?
ਬਸ ਅੱਜ ਵਿਹਲੇ ਤੇ ਘਰੇ ਤਾਂ ਕਰਕੇ ਆ ਗਏ।
ਫੋਨ ਫਾਨ ਵੀ ਨਹੀਂ ਕਰਿਆ ਤੁਸੀਂ ਤਾਂ।
ਬਸ ਭੈਣੇ ਆਈਂ ਕੋਈ ਸਲਾਹ ਬਣ ਗਈ ਟਾਈਮ ਦੀ।
बस और काम आए तो काम मान लो भी चल गेड़ा माराइए।
ਇਹ ਕਦੋਂ ਆਇਆ?
ਇਹ ਵਾ ਹੁਣ ਆਈ ਤੀ ਕੱਲ।
बस कल आया था एक दिन काम था, आ उन्होंने बुब्बल हो जा काम, चलो जी बुब्बल हो जाए आवांगे।
ਓਕੇ, ਚਲ ਮੈਂ ਚਾਹ ਪਾਣੀ ਲਿਆਵਾਂ।
ਹੂੰ।
ना, बस चाय पानी तो पी के आए थे, उठा काम में छोड़ लो जाके आए थे, फिर पी लेंगे बाद में, चलना काम करना जाकर काम।
ਚੰਗਾ।
ਹੋਰ ਕੁਛ ਤਰ੍ਹਾਂ ਦੀ ਭੈਣੇ?
ਹਾਂ ਠੀਕ ਆ, ਬਸ ਉਧਰ ਕਿਵੇਂ ਆ, ਘਰੇ ਸਾਰੇ ਠੀਕ ਆ?
ਠੀਕ ਆ।
और कोई दिक्कत तो नहीं आती कोई काम की, कोई और की?
ਨਾ ਨਾ, ਦਿੱਕਤ ਤਾਂ ਕਾਹਦੀ ਆ, ਬਸ ਕਰੀ ਨਾ ਗਈ ਇੰਨੇ ਟਾਈਮ। ਆਹ ਮੰਮੀ ਦਾ ਸੁਭਾਅ ਵੀਰੇ ਥੋੜਾ ਜਿਹਾ।
ਅੱਛਾ ਭੈਣੇ, ਮਾਸੀ ਅਸੀਂ ਗੱਲ।
नमस्ते मासी।
ਨਮਸਤੇ।
ਹੋਰ ਠੀਕ ਠਾਕ ਜੀ?
ਆਹੋ ਭਾਈ ਠੀਕ ਆ। ਤੇ ਤੁਸੀਂ ਕਿਵੇਂ, ਤੁਹਾਡਾ ਆਉਣਾ ਹੋਇਆ ਇੱਧਰ?
ਬਾ ਉਰੇ ਕੰਮ ਆਏ ਦੀ ਆ, ਹੋ ਗਿਆ ਵੀ ਚੱਲ ਭੈਣਾਂ ਨੂੰ ਮਿਲੋ।
ਆਹੋ, ਭੈਣ ਵੀ ਉੱਧਰ ਹੀ ਬੈਠੀ ਹੋਊ ਤੁਹਾਡੇ ਬਿਨਾਂ ਤਾਂ।
नहीं कर बोला मासी, मुसी किसी तो।
ਇਹ ਕੀ ਬੋਲਦਾ ਨੀ?
ਕੁਛ ਨਹੀਂ ਮੰਮੀ, ਉਹ ਤਾਂ ਐਂ ਪੁੱਛਦਾ ਵੀ ਮਾਸੀ ਠੀਕ ਆ।
ਅੱਛਾ ਅੱਛਾ, ਲੈ ਮੈਨੂੰ ਤਾਂ ਇਹਦੇ ਵਾਤੇ ਵਾਤੇ ਨੂੰ ਕੁੱਤਿਆਂ ਦੇ ਸਮਝ ਹੀ ਨਹੀਂ ਆਏ।
ਆ ਭੈਣੇ, ਤੇਰਾ ਸੂਟ ਹੈ, ਨਾਲੇ ਤੇ 2000 ਰੁਪਏ ਦੇ।
ਅੱਛਾ ਵੀਰੇ।
ਹਾਂ।
ਚੱਲ ਕੋਈ ਨਹੀਂ ਤਾਂ।
ਅੱਛਾ, ਲਿਆ ਮੈਨੂੰ ਫੜਾ ਦੇ, ਮੈਂ ਅੰਦਰ ਸਾਂਭ ਆਉਂਦੀ ਹਾਂ।
ਇਹ ਕਾਹਨੂੰ ਖੇਚਲਾ ਕਰਨੀ ਸੀ? ਕੋਈ ਨਾ ਮੰਮੀ।
ਆਹੋ, ਕਰੋ ਗੱਲਾਂ ਤੁਸੀਂ।
ਹਾਂ।
ਬਾਬਾ ਨੂੰ ਕਰ लगी तेरी सास छूटा कर दे उसका ना।
ਚੱਲ ਕੋਈ ਨਾ ਵੀਰੇ, ਉਹ ਰੱਖ ਦੂਗੀ।
कोई दिक्कत नहीं है, कोई परेशानी है, कोई दिक्कत है मरता बता, हम बैठे हैं तो कोई दिक्कत वाली बात नहीं, अब सब सही सही कर देंगे।
ਉਹ ਨਾ ਵੀਰੇ, ਐਸੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਸੁਭਾਅ ਹੀ ਇਹੋ ਜਿਹਾ ਥੋੜਾ ਜਿਹਾ ਮੰਮੀ ਦਾ।
जो कोई तंग कर दी हो, कुछ भी कर दी हो, बता दे, कोई दिक्कत नहीं, आप वो सही कर देंगे। एक बात में रोला बैठ देंगे आप सारा।
ਛੋਟੀ, ਚੁੱਪ ਕਰ।
ਉਹ ਨਹੀਂ ਵੀਰੇ, ਏਦਾਂ ਦੀ ਕੋਈ ਗੱਲ ਨਹੀਂ ਗੀ, ਕੋਈ ਨਾ, ਥੋੜਾ ਜਿਹਾ ਮੰਮੀ ਦਾ ਸੁਭਾਅ ਹੀ ਇਹੋ ਜਿਹਾ ਬੋਲਣ ਵਾਲਾ ਵਾ।
मन इतना सूट दे उन्होंने कर लेगी ठाका।
ਮੈਨੂੰ ਹੀ ਦੇਊਗੀ, ਉਹਨੇ ਕਿਹਨੂੰ ਦੇਣਾ ਵਾ?
नू भी नहीं देख उसके भाई बैठे हैं लोग, माड़ी मोटी भाई शर्म तो होनी चाहिए।
ਚੱਲ ਚੱਲ ਕੋਈ ਨਾ ਵੀਰੇ, ਤੂੰ ਗੁੱਸਾ ਕਾਹਨੂੰ ਕਰਦਾ? ਠੰਡਾ ਰਹਿ ਮਾੜਾ ਜਿਹਾ, ਕੋਈ ਨਹੀਂ, ਐ ਨੀ ਗੁੱਸਾ ਕਰ।
गुस्सा वाली बात नहीं बब्बू, जब भाई बैठे हैं लोग बाद में ले लेंदी, कोई दिक्कत वाली बात नहीं थी। मां लोग बैठे हैं, उन्होंने भी सोचा भाई बैठे हैं लोग।
ਵੀਰੇ, ਸੁਣ ਲੂਗੀ, ਮੈਂ ਕਾਹਦੇ ਪਿੱਛੇ ਰਹਿਣ ਤੋਂ, ਚੁੱਪ ਕਰ ਜਾ।
कोई दिक्कत नहीं, मैं है गया किस तरह सुन लेगी, किस तरह पुट्ठा सीधा बोल दी दिता।
ਵੀਰੇ, ਮੇਰੀ ਗੱਲ ਸੁਣ, ਤੈਨੂੰ ਮੇਰੀ ਸਿਰ ਦੀ ਸਹੁੰ ਲੱਗੀ, ਤੂੰ ਇਹ ਬਾਅਦ ਬੋਲੇਗਾ ਨਹੀਂ, ਚੁੱਪ ਕਰ ਜਾ, ਜੋ ਹੁੰਦਾ ਹੋਈ ਜਾਂਦੇ, ਠੀਕ ਆ? ਤੂੰ ਵੀ ਸਮਝਾ ਦਿਆ ਕਰ ਇਹਨੂੰ ਮਾੜਾ ਜਿਹਾ ਗੁੱਸਾ।
ਭੈਣੇ, ਸਮਝਾ।
ਫਿਰ ਐ ਨਹੀਂ ਵੀ ਤੁਹਾਡੇ ਅੱਗੇ ਬੈਠਾ ਵੀਰੇ, ਕੋਈ ਨਾ, ਚੱਲ ਉਹਨੂੰ ਤਾਂ ਸੁਭਾਅ ਹੀ ਇਹੋ ਜਿਹਾ ਇਹਨਾਂ ਦਾ ਤਾਂ।
ਕੋਈ ਗੱਲ ਨਹੀਂ ਭੈਣੇ, ਸਮਝਾ।
चल ठीक है बब्बू, चल मामा। काम ना, बस वो काम था, काम आ पर जाकर काम भी देखने आ।
ਪਰ ਰਹਿ ਪਾ ਅੱਜ ਦਾ ਦਿਨ ਤਾਂ।
ਚੱਲ।
ਅੱਛਾ, ਚੱਲ ਕੋਈ ਨਾ ਵੀਰੇ, ਠੀਕ, ਚੰਗਾ ਵੀਰੇ। ਕੀ ਦੱਸਾਂ ਤੁਹਾਨੂੰ ਮੈਂ ਵੀ ਮੈਂ ਕਿੰਨੀ ਕੁ ਔਖੀ ਹਾਂ, ਬਸ ਇੱਕ ਬੋਲਦੀ ਨਹੀਂ ਹੈਗੀ। ਹੁਣ ਮੈਂ ਕੀ ਕਹਾਂ, ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਵੀ ਮੈਂ ਕਿੰਨੀ ਕੁ ਔਖੀ ਹਾਂ, ਵੀ ਮੈਨੂੰ ਇਹ ਕਿੰਨਾ ਕੁ ਤੰਗ ਕਰਦੇ ਆ। ਦੱਸ ਕੇ ਵੀ ਤਾਂ ਉਹਨਾਂ ਨੂੰ ਦੁਖੀ ਕਰਦੀ, ਇਹਦੇ ਨਾਲੋਂ ਚੰਗਾ ਵੀ ਮੈਂ ਆਪ ਹੀ ਸਹੀ ਜਾਂਦੀ ਹਾਂ ਚੁੱਪ ਕਰਕੇ। ਰੱਬਾ, ਕਿਉਂ ਬਦਲੇ ਲਿਆ ਤੈਂ ਵੀ ਮੇਰੇ।
ਮੰਮੀ,
ਆਏ ਹਾਏ।
ਕੀ ਹੋ ਗਿਆ ਐ ਜੇ ਪਈਆਂ?
ਮੈਂ ਉਹੀ ਸਾਰੀ ਦਿਹਾੜੀ ਤਾਂ ਕੰਮ ਕਰ ਕਰਕੇ ਥੱਕ ਗਈ।
ਕਿਉਂ, ਉਹ ਕੀ ਕਰਦੀ ਹੁੰਦੀ ਆ?
ਬੇਲੀ, ਉਹਨੇ ਕੀ ਕਰਨਾ, ਹੱਥ ਨਹੀਂ ਲਾਉਂਦੀ ਕਿਸੇ ਕੰਮ ਨੂੰ।
ਚਾਰ ਮਾਰਿਆ ਕਰ ਉਹਦੇ ਕੁੱਤਲੇ ਜਾ।
ਵੇ ਭਾਈ, ਇਹ ਕੰਮ ਤੇਰਾ ਹੈ, ਮੇਰਾ ਨਹੀਂਗਾ।
ਉਹ ਹੁਣ ਮੈਂ ਤਾਂ ਕੰਮ ਤੇ ਹੁੰਨਾ ਸਾਰਾ ਦਿਨ, ਘਰੇ ਤਾਂ ਤੂੰ ਹੁੰਨੀ ਆ, ਕਹਿ ਕੇ ਕਰਾ ਲਾ ਉਹ ਤੋਂ।
ਚੱਲ ਹਾਂ, ਤੂੰ ਦੱਸ ਕੀ ਕਹਿਣਾ।
ਤੇ ਮੈਂ ਤਾਂ ਇੱਕ ਕੰਮ ਜ਼ਰੂਰੀ ਗੱਲ ਕਰਨੀ ਸੀ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮੈਂ ਕੋਈ ਬਿਜ਼ਨਸ ਦੇਖਿਆ ਹੈਗਾ, 3 ਕੁ ਲੱਖ ਰੁਪਏ ਦਾ ਖਰਚਾ ਆਊਗਾ।
ਲੈ, ਲੋੜਾ ਆ ਗਿਆ 3 ਲੱਖ ਦਾ। 3 ਲੱਖ ਹੁਣ ਕਿੱਥੋਂ ਲਈਏ?
3 ਲੱਖ ਨੂੰ ਦੇਖਣਾ ਤਾਂ ਪਊਗੀ ਉਹ।
ਭਈ ਮੇਰੇ ਕੋਲ ਤਾਂ ਹੈ ਨਹੀਂ 3 ਲੱਖ।
ਭਾਈ ਜਿਹੜੇ ਕੋਲ ਮੇਰੇ ਕੋਲ 2 ਰੁਪਏ ਬਚੇ ਸੀ, ਉਹ ਮੈਂ ਤੇਰੇ ਵਿਆਹ ਤੇ ਲਾਤੇ, ਹੁਣ ਤਾਂ ਰੁਪਈਆ ਨਹੀਂ ਮੇਰੇ ਕੋਲ। ਮੈਂ ਭਾਈ ਮੇਰੀ ਗੱਲ ਸੁਣ ਨਾ, ਤੂੰ ਆਪਦੇ ਸਹੁਰਿਆਂ ਨੂੰ ਕਹਿ, ਉਹਨੂੰ ਕਹਿ ਮਹਾਰਾਣੀ ਨੂੰ ਵੀ ਭਾਈ ਪੈਸੇ ਦੇਵੇ।
ਇਹ ਗੱਲ ਵੀ ਆ ਮੰਮੀ, ਨਾਲੇ ਇਹਨਾਂ ਨੇ ਕਿਹੜਾ ਆਪਾਂ ਨੂੰ ਦਾਜ ਚ ਕੁਛ ਦਿੱਤਾਗਾ?
ਹਾਂ, ਉਹ ਤਾਂ ਤੈਨੂੰ ਸੋਚਣੀ ਚਾਹੀਦੀ ਆ, ਮਾਂ ਦੇ ਕੁੱਛੜ ਆ ਕੇ ਬਹਿ ਗਿਆ, ਉਹਨੂੰ ਕਹਿ।
ਚੱਲ ਮੇਰੀ ਗੱਲ ਸੁਣੋ ਹੁਣ, ਮੈਂ ਉਹਨੂੰ ਕਹਿਣਾ ਵੀ ਜੇ ਬਿਜ਼ਨਸ ਕਰਨਾ ਨਾ ਤਾਂ ਆਪਾਂ ਨੂੰ 3 ਲੱਖ ਰੁਪਏ ਦੀ ਲੋੜ ਆ, ਵੀ ਆਪਦੇ ਡੈਡੀ ਨੂੰ ਫੋਨ ਕਰ ਵੀ ਆਪਾਂ ਨੂੰ 3 ਲੱਖ ਰੁਪਏ ਦੇਣਗੇ।
ਹਾਂ ਆਹੋ, ਆਖ ਬਿਜ਼ਨਸ 'ਚ ਮੈਂ ਕੱਲੀ ਮਾਂ ਨੂੰ ਹੀ ਨਹੀਂ ਖਵਾਉਣਾ, ਤੈਨੂੰ ਵੀ ਕਮਾਈ ਕਰਕੇ ਖਵਾਉਂਗਾ।
ਉਹੀ ਗੱਲ, ਤਾਂ ਹੀ ਘਰ ਚੱਲੂਗਾ ਨਾ ਆਪਣਾ, ਐਂ ਤਾਂ ਚੱਲਣਾ ਵੀ ਨਹੀਂ।
ਹਾਂ,
ਚੱਲ ਮੰਮੀ, ਮੈਂ ਕਰਦਾ ਗੱਲ ਉਹਦੇ ਨਾਲ ਜਾ ਕੇ।
ਕਰ ਲਾ ਕਰ ਲਾ।
ਚੰਗਾ।
ਲੈ ਇਹ ਹੁਣ ਲੋਟ ਆਊਗਾ, ਐਂ ਤਾਂ ਲੋਟ ਨਹੀਂ ਸੀ ਆਉਂਦਾ। ਸਾਰਾ ਕੁਛ ਖਾਲੀ ਹੱਥ ਆ ਵੜੀ, ਕੁਛ ਦਿੱਤਾ ਨਹੀਂ, ਕੁਛ ਕੀਤਾ ਨਹੀਂ। ਹੁਣ ਲਿਆਊ 3 ਲੱਖ ਆਪੇ ਮੌਜ ਨਾਲ ਭੌਂਕਦੀ ਫਿਰੇ।
ਨਵਜੋਤ, ਐ ਪਈਆਂ
ਹੁਣ ਪੈਣੀ ਸੀ ਵੇਲੀ ਸੀ,
ਨਾ, ਕੰਮ ਕੁੰਮ ਕਰ ਲਿਆ ਕਰ, ਬਾਹਰ ਐ ਲਟ ਜਾਣੀ ਐ।
ਕੰਮ ਕਰਕੇ ਹਟਿਆ ਮੈਂ ਹੁਣੇ।
ਆਹੋ ਕਰਕੇ ਤੇ ਮੰਮੀ ਨੇ ਦੱਸਤਾ ਸਾਰਾ ਕੁਛ ਕੀ ਕੰਮ ਕਰਦੀ।
ਕਿਉਂ, ਕੀ ਹੋ ਗਿਆ?
ਨਾਲੇ ਮੇਰੀ ਗੱਲ ਸੁਣ, ਉਹਦਾ ਛੱਡ ਜਿਹੜਾ ਹੈਗਾ ਹੈਗਾ, ਤੇ ਮੈਂ ਇੱਕ ਬਿਜ਼ਨਸ ਸਟਾਰਟ ਕਰ ਰਿਹਾ, ਠੀਕ ਆ?
ਚੱਲ ਵਧੀਆ ਫਿਰ ਤਾਂ, ਕਰ ਲਓ, ਚਾਰ ਪੈਸੇ ਘਰੇ ਆਇਆ ਕਰਨ।
ਵਧੀਆ ਵੀ ਤਾਂ ਹੀ ਆ ਜੇ ਤੇਰਾ ਸਾਥ ਹੋਊਗਾ।
ਲੈ, ਮੈਂ ਤੁਹਾਡਾ ਸਾਥ ਕਦੋਂ ਦਿੰਦੀ ਹੈਗੀ?
ਚੱਲ ਫਿਰ ਐਂ ਕਰ, ਆਪਦੇ ਡੈਡੀ ਨੂੰ ਫੋਨ ਕਰ ਦੇ ਵੀ 3 ਕੁ ਲੱਖ, ਵੀ 3 ਲੱਖ ਦੀ ਲੋੜ ਆ।
ਕਾਹਦੇ ਵਾਸਤੇ? 3 ਲੱਖ ਦੀ?
ਹਾਂ।
ਮੇਰੇ ਡੈਡੀ ਤੋਂ?
ਕਿਉਂ, ਹੁਣ 3 ਲੱਖ ਵੀ ਨਹੀਂ ਦੇ ਸਕਦੇ?
ਸਾਰਾ ਕੁਝ ਤਾਂ ਦੇਤਾ ਜੀ ਉਹਨਾਂ ਨੇ, 3 ਲੱਖ ਉਹਨਾਂ ਕੋਲ ਕਿੱਥੇ ਆ?
ਕੀ ਦੇਤਾ ਯਾਰ, ਕੀ ਦਿੱਤਾ
ਵਿਆਹ ਤੇ ਲਾਏ ਨਹੀਂ ਹੈਗੇ ਤੁਸੀਂ ਪੈਸੇ ਮੰਗੇ, ਵਿਆਹ ਤੇ ਤੁਸੀਂ ਪੈਸੇ ਮੰਗੇ ਸੀ, ਉਹਨਾਂ ਨੇ ਦੇਤੇ ਤੁਹਾਨੂੰ।
ਵਿਆਹ ਤੇ? ਹਰੇਕ ਕੀ ਦੇਤੇ ਪੈਸੇ? ਇੰਨੇ ਕਿੰਨੇ ਕੁ ਨੇ? ਇੰਨੇ ਕੁ ਤਾਂ ਗਰੀਬਾਂ 'ਚ ਵੀ ਅਗਲਾ ਵੰਡ ਦਿੰਦਾ।
ਫਿਰ ਏਦੋਂ ਜ਼ਿਆਦਾ ਤਾਂ ਮੇਰੇ ਡੈਡੀ ਕੋਲ ਪੈਸੇ ਹੈ ਨਹੀਂ।
ਨਾਲੇ ਦਿੱਤੇ ਨੂੰ ਦਿੱਤਾ ਕੀ ਉਹਨਾਂ ਨੇ? ਮੈਨੂੰ ਨਹੀਂ ਪਤਾ, ਆਪਦਾ ਡੈਡੀ ਨੂੰ ਫੋਨ ਕਰ ਲੈ, ਠੀਕ ਆ?
ਮੈਂ ਤਾਂ ਨਹੀਂ ਕਰਦੀ ਹੈਗੀ, ਮੇਰੇ ਡੈਡੀ ਕੋਲੇ ਕੁਛ ਨਹੀਂ ਹੈਗਾ।
ਹੈਗਾ ਸਾਰਾ ਕੁਛ ਆ, ਡਰਾਮੇ ਨਾ ਕਰ, ਸੁਣ ਗਿਆ? ਚੁੱਪ ਕਰਕੇ ਜਿੰਨੀ ਗੱਲ ਕਹੀ ਆ ਸਮਝ ਕੇ, ਠੀਕ ਆ ਨਾ? ਨਾਲੇ 3 ਲੱਖ ਚੋਂ ਗੱਡੀ ਵੀ ਲੈਣੀ ਆ, ਕੱਲਾ ਬਿਜ਼ਨਸ ਨਹੀਂ।
ਦੇਖੇ, ਮੈਨੂੰ ਪਤਾ ਮੇਰੇ ਡੈਡੀ ਦਾ ਨਹੀਂ ਕਰ ਸਕਦੇਗੇ, ਪਲੀਜ਼ ਤੂੰ ਐ ਨਾ ਕਰ।
ਯਾਰ ਤੈਨੂੰ ਮੇਰੀ ਗੱਲ ਕਹੀ ਸੁਣਦੀ ਨਹੀਂ ਕਰ ਇੱਕ ਵਾਰ? ਜਿੰਨਾ ਕਹਿਣਾ ਉਨਾ ਕਰ ਲੈ ਚੁੱਪ ਕਰਕੇ। ਇਦੋਂ ਬਾਅਦ ਚ ਇਹ ਨਾ ਹੋਵੇ ਮੈਨੂੰ ਗਲਤ ਕਦਮ ਚੱਕਣਾ ਪਵੇ ਜੇ।
ਮੈਂ ਨਹੀਂ ਕਹਿ ਸਕਦੀ ਮੇਰੇ ਡੈਡੀ।
ਤੂੰ ਮੰਨ ਜਾ, ਠੀਕ ਆ ਨਾ? ਇਹ ਨਾ ਹੋਵੇ ਮੈਂ ਹੱਥ ਚੱਕ ਲਾਂ ਫਿਰ। ਚੁੱਪ ਕਰਕੇ ਆਦਾ ਫੋਨ ਕਰਕੇ ਕਹਿ ਦੇ 3 ਲੱਖ ਰੁਪਏ ਦੀ ਲੋੜ ਆ।
ਇੰਨੇ ਪੈਸੇ ਮੇਰਾ ਡੈਡੀ ਕਿੱਥੋਂ ਕਰੂਗਾ?
ਯਾਰ ਪਹਿਲਾਂ ਨਹੀਂ ਜੇ ਦਹੇਜ ਲੈਂਦੇ ਸੀ ਫਿਰ ਵੀ ਤਾਂ ਦਿੰਦੇ, ਸਾਰਾ ਕੁਝ ਦਿੰਦੇ। ਨਾਲੇ ਇਹਦਾ ਸ਼ੁਕਰ ਮਨਾ ਵੀ ਅਸੀਂ ਕੁਛ ਮੰਗਿਆ ਨਹੀਂ, ਇਹਦਾ ਮਤਲਬ ਇਹ ਨਹੀਂ ਹੈਗਾ। ਨਾਲੇ ਚੁੱਪ ਕਰਕੇ ਫੋਨ ਕਰ ਦੇ।
ਰੋਜ਼ ਤਾਂ ਮੰਗਦੇ ਹੋ ਤੁਸੀਂ, ਕਦੇ ਕੁਛ ਕਦੇ ਕੁਛ।
ਕੀ ਮੰਗ ਲਿਆ ਮੈਂ? ਅੱਜ ਸਵਾਲ ਪਾਇਆ ਇੱਕ।
ਅੱਜ ਕੱਲ ਹਰੇਕ ਸਹੁਰਿਆਂ ਨੂੰ ਪਾਉਂਦਾ ਸਵਾਲ।
ਪਹਿਲਾਂ ਮੇਰੇ ਭਰਾ ਆਏ ਸੀ, ਮੰਮੀ ਨੇ ਉਹਨਾਂ ਨੂੰ ਵੀ ਨਹੀਂ ਚੱਜ ਨਾਲ ਬੁਲਾਇਆ ਹੈਗਾ।
ਬੁਲਾਉਣ ਨੂੰ ਖਾਸਾ ਕੁਛ ਲੈ ਕੇ ਆਏ ਸੀਗੇ ਉਹ, ਇੱਕ 500 ਵਾਲਾ ਸੂਟ ਜਲਿਆ ਤਾਂ ਪਤਾ ਨਹੀਂ 1000 ਰੁਪਏ ਦਿੱਤਾ ਹੋਊ, ਪਤਾ ਨਹੀਂ ਨਾ ਦਿੱਤਾ ਹੋਊਗਾ।
ਪਰ ਉਹ ਵੀ ਲੈ ਗਏ ਮੰਮੀ ਫੜ ਕੇ।
ਬੜਾ ਸਗੀ ਫੁੱਲ ਲੈ ਕੇ ਆਏ ਸੀ ਉਹ ਤੇਰੇ ਵਾਸਤੇ। ਨਾਲੇ ਜਿਹੜੀ ਗੱਲ ਮੈਂ ਗੱਲ ਕਹੀ ਨਾ, ਉਹ ਤੇ ਆ ਜਾ, ਗੱਲਾਂ ਜਿਹੀਆਂ ਨਾ ਟਾਲ।
ਦੇਖੇ,
ਮੈਨੂੰ ਨਹੀਂ ਪਤਾ ਲੀਰ ਦੇ ਕੇ ਗਏ ਨੇ ਕਿ ਨਾ।
ਪਰ ਮੇਰਾ ਬਾਪੂ ਹੁਣ ਕਰਜ਼ਾ ਪਹਿਲਾਂ ਹੀ ਚੱਕੀ ਬੈਠਾ ਗਾ, ਇੰਨਾ ਕਿੱਥੋਂ ਚੱਕੂਗਾ?
ਫਿਰ ਮੈਂ ਕਰਜ਼ਾ ਚੱਕਾਂ ਹੁਣ? ਮੈਂ ਚੱਕਿਆ ਦੀ ਉਹਨੂੰ, ਮੈਂ ਕਿਹਾ ਦੀ ਵਿੱਚ ਕਰਜ਼ਾ ਚੱਕ ਲੈ, ਚੱਕਿਆ ਆਪਦੇ ਘਰ ਵਾਸਤੇ ਚੱਕਿਆ ਉਹਨਾਂ ਨੇ।
ਪੈਸੇ ਤਾਂ ਤੁਸੀਂ ਮੰਗੇ ਸੀ ਉਦੋਂ ਵੀ।
ਨਾ ਕਿੱਡਾ ਕਾ 50 ਲੱਖ ਮੰਗ ਲਿਆ ਸੀ, 10,000 ਰੁਪਇਆ ਮਸਾ ਦਿੱਤਾ ਰੋ ਪਿੱਟ ਕੇ।
ਅੱਛਾ, ਤੁਹਾਡੇ 2-3 ਲੱਖ ਨੂੰ 10,000 ਰੁਪਏ ਕਹਿੰਦੇ ਨੇ।
ਨਾ ਅੱਛਾ, ਅੱਜ ਕੱਲ ਦੇ ਟਾਈਮ 'ਚ ਇੰਨਾ ਕਿੰਨਾ ਕੁ ਹੈ? ਨਾਲੇ ਇਹ ਪੁਰਾਣੇ ਰੀਤੀ ਰਿਵਾਜ ਵਾਲਾ 2019 19 ਆਇਆ ਜਾਂ ਕੁਛ ਤਾਂ ਹੈ ਨਹੀਂ, 2025 ਹੈ ਇਹ ਸਾਲ, ਦੇਖ ਲੈ ਕਿਹੜਾ। 1000 ਰੁਪਇਆ ਜਵਾਕ ਨੂੰ ਦੇ ਦੇ, ਫੁਰਰ ਹੋ ਜਾਂਦਾ 5 ਮਿੰਟਾਂ 'ਚ। ਨਾਲੇ ਜਿਹੜੀ ਗੱਲ ਕਹੀ ਹੈ ਨਾ, ਮੈਨੂੰ ਨਹੀਂ ਪਤਾ, 3 ਲੱਖ ਰੁਪਇਆ ਚਾਹੀਦਾ, ਫੋਨ ਕਰਕੇ ਕਹਿ ਦੇ।
ਪੁੱਛ ਕੇ ਦੇਖ ਲਊਂਗੀ।
ਪੁੱਛ ਕੇ ਨਹੀਂ, ਮੈਨੂੰ ਸ਼ਾਮ ਤੱਕ 3 ਲੱਖ ਆਉਣਾ ਚਾਹੀਦਾ, ਸੁਣ ਗਿਆ? ਫੋਨ ਕਰ ਲਾ।
ਪਰ ਹੁਣ ਕੀ ਕਰਾਂ ਮੈਂ? ਹੁਣ ਤਾਂ ਮੇਰੇ ਬਾਪੂ ਨੂੰ ਵੀ ਨਹੀਂ ਕਹਿ ਸਕਦੀ, ਉਹ ਤਾਂ ਪਹਿਲੇ ਹੀ ਬਿਮਾਰ ਰਹਿੰਦਾ। ਨਹੀਂ, ਮੈਂ ਨਹੀਂ ਕਹਿੰਦੀ, ਦੇਖੀ ਜਾਊਗਾ।
ਹਾਂ ਕੁੜੇ, ਕਿਹੜੀਆਂ ਸੋਚਾਂ 'ਚ ਡੁੱਬੀ ਹੋਈ ਆ? ਕੀਤਾ ਹੈ ਤੇਰੇ ਪਿਓ ਨੂੰ ਫੋਨ?
ਨਹੀਂ ਮੰਮੀ, ਮੇਰੇ ਡੈਡੀ ਨੂੰ ਮੈਂ ਕੀ ਕਹਾਂ?
ਲੈ ਕੀ ਕਹਿਣਾ ਸੀ, 3 ਲੱਖ ਦੀ ਲੋੜ ਹੈ, ਜੇ ਉਹਨੇ ਕੋਈ ਬਿਜ਼ਨਸ ਕਰਨਾ ਹੈ ਫਿਰ 3 ਲੱਖ ਤਾਂ ਤੈਨੂੰ ਲਿਆਉਣਾ ਹੀ ਪਊਗਾ।
ਮੰਮੀ, ਮੈਂ ਇਹਨਾਂ ਨੂੰ ਵੀ ਕਿਹਾ ਸੀ ਵੀ ਮੇਰਾ ਡੈਡੀ ਇੰਨਾ ਨਹੀਂ ਅਫੋਰਡ ਕਰ ਸਕਦਾ ਹੈਗਾ।
ਲੈ ਕਰ ਕਿਉਂ ਨਹੀਂ ਸਕਦਾ ਗਾ? ਮੇਰੀ ਗੱਲ ਸੁਣ, 3 ਲੱਖ ਨਾ ਚੁੱਪ ਕਰਕੇ ਮੰਗਵਾ ਦੇ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਹੈ, ਤਰੀਕੇ ਮੈਨੂੰ ਹੋਰ ਵੀ ਬਹੁਤ ਆਉਂਦੇ ਆ।
ਪਹਿਲੇ ਇੰਨਾ। ਮੰਮੀ।
ਮੰਮੀ ਮੰਮੀ ਕੀ? 3 ਲੱਖ ਮੰਗਾਉਣਾ ਹੈ ਕਿ ਨਾ ਮੰਗਾਉਣਾ ਤੂੰ?
ਮੰਮੀ ਪਲੀਜ਼, ਤੁਸੀਂ ਐਵੇਂ ਨਾ ਕਰੋ, ਮੇਰੇ ਡੈਡੀ ਕੋਲ ਇੰਨੇ ਪੈਸੇ ਹੈ ਨਹੀਂਗੇ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਇੰਨਾ ਤੰਗ ਨਾ ਕਰੋ।
ਨਾ ਖਾਲੀ ਹੱਥ ਆ ਗਈ? ਜਦੋਂ ਤੇਰੇ ਮਾਂ ਪਿਓ ਨੇ ਤੋਰਿਆ ਸੀ ਉਦੋਂ ਸੰਗ ਸ਼ਰਮ ਨਹੀਂ ਆਈ ਵੀ ਮੈਂ ਖਾਲੀ ਹੱਥ ਜਾਨੀ ਆ? ਸਾਰਾ ਕੁਝ ਬਣਾ ਕੇ ਤੈਨੂੰ ਦੇਤਾ, ਹੁਣ 3 ਲੱਖ ਵੀ ਨਹੀਂ ਦੇ ਸਕਦੇ? ਕਿੱਡੀ ਗੱਲ ਹੈ 3 ਲੱਖ ਦੀ?
ਮੰਮੀ, ਉਦੋਂ ਇਹਨਾਂ ਨੇ ਇਹੀ ਗੱਲ ਕਹੀ ਸੀ ਵੀ ਮੈਨੂੰ ਕਾਸੇ ਦੀ ਲੋੜ ਨਹੀਂ, ਪਰ ਫਿਰ ਵੀ ਉਸ ਤੋਂ ਬਾਅਦ ਪੈਸੇ ਮੰਗੇ, ਮੇਰੇ ਡੈਡੀ ਨੇ ਜਿਵੇਂ ਤਿਵੇਂ ਕਰਕੇ ਦੇਤੇ। ਹੁਣ ਇੰਨਾ ਕਰਜ਼ ਕਿਵੇਂ ਚੱਕੇ ਉਹ?
ਅਸੀਂ ਵੀ ਕਰਜ਼ ਚੱਕ ਚੱਕ ਹੀ ਬਣਾਇਆ ਹੈ। ਸਾਡੇ ਕੋਈ ਊਂ ਝਾੜਾਂ ਨਾਲ ਨਹੀਂ ਸੀ ਲੱਗਦੇ ਪੈਸੇ ਵੀ ਆ ਜਿਹੜੇ ਤੇ ਬੈਠੀ ਹੈ ਨਾ ਤੂੰ, ਇਹ ਵੀ ਮੈਂ ਹੀ ਬਣਾ ਕੇ ਦਿੱਤੇ ਨੇ ਸਾਰਾ ਸਮਾਨ।
ਮੰਮੀ, ਉਹਨਾਂ ਦਾ ਕੀ ਕਸੂਰ ਆ? ਇਹੀ ਕਸੂਰ ਆ ਵੀ ਮੈਂ ਧੀ ਆ ਉਹਨਾਂ ਦੀ।
ਕਸੂਰ ਇਹੀ ਹੈ ਹਾਂ, ਇਹੀ ਕਸੂਰ ਹੈ ਵੀ ਉਹਨਾਂ ਨੇ ਜੰਮ ਪਾਲ ਕੇ ਤੈਨੂੰ ਐਂ ਤੋਰਤਾ ਖਾਲੀ ਹੱਥ। ਹੱਕ ਨਹੀਂ ਸੀ ਬਣਦਾ ਉਹਨਾਂ ਦਾ ਕੁਛ ਦੇਣ ਦਾ ਤੈਨੂੰ? ਸਮਾਨ ਨਹੀਂ ਦੇ ਸਕਦੇ ਸੀ, ਚਾਰ ਭਾਂਡੇ ਨਹੀਂ ਦੇ ਸਕਦੇ ਸੀ, ਕੋਈ 4 ਰੁਪਈਏ ਹੀ ਦੇ ਦਿੰਦੇ। ਚੱਲ ਉਦੋਂ ਨਹੀਂ ਦਿੱਤੇ, ਹੁਣ ਤਾਂ ਸਹਾਰਾ ਲਵਾ ਸਕਦੇ ਆ। ਨਾਲੇ ਕਿਹੜਾ ਬਗਾਨਿਆਂ ਨੂੰ ਦੇਣੇ ਆ? ਆਪਦੇ ਜਮਾਈ ਨੂੰ ਉਹਨੇ ਪੈਸੇ ਦੇਣੇ ਆ।
ਮੰਮੀ, ਮੈਨੂੰ ਪਤਾ ਮੇਰੇ ਘਰ ਦਾ, ਮੇਰਾ ਡੈਡੀ ਇੰਨਾ ਕੁਛ ਨਹੀਂ ਕਰ ਸਕਦਾ, ਨਾ ਮੈਂ ਕਹਿ ਸਕਦੀ ਹਾਂ।
ਚੁੱਪ, ਆਪਦੀ ਬਕਵਾਸ ਬੰਦ ਰੱਖ, ਮੈਂ ਕੁਛ ਨਹੀਂ ਸੁਣਨਾ ਚਾਹੁੰਦੀ, ਠੀਕ ਹੈ ਨਾ? ਫੋਨ ਕਰ ਦੇ ਤੇ ਪੈਸੇ ਮੰਗਵਾ ਦੇ, ਕਹਿਤਾ ਤੈਨੂੰ ਨਾ।
ਹੱਦ ਹੋ ਗਈ, ਜਿਹੜਾ ਆਉਂਦਾ ਮੈਨੂੰ ਹੀ ਕਹਿ ਦਿੰਦਾ, ਕਹਿ ਦੇ ਕਹਿ ਦੇ। ਕਿਵੇਂ ਕਹਿ ਦਾਂ ਦੱਸ ਮੈਂ ਉਹਨਾਂ ਨੂੰ? ਕਿਵੇਂ ਉਹਨਾਂ ਦਾ ਮਨ ਦੁਖੀ ਕਰਦਾ ਵੀ ਇਹ ਫੇਰ ਪੈਸੇ ਮੰਗ ਰਹੇ ਨੇ, ਲਾਲਚੀ। ਨਹੀਂ ਕਹਿੰਦੀ ਤਾਂ ਨਹੀਂ ਮੈਂ ਹੈਗੀ, ਕੁਛ ਮਰਜ਼ੀ ਹੋ ਜਾਏ।
ਆਪ ਨੂੰ ਕਰਨਾ ਪੈਂਦਾ ਸਿਆਪਾ, ਮੇਰੇ ਤਾਂ ਗੋਡੇ ਰਹਿ ਗਏ ਕੰਮ ਕਰਦੀ ਦੇ।
ਮੰਮੀ, ਸੱਚ ਤਾਂ ਉਹਨਾਂ ਨਾਲ ਕਰੀ ਦੀ ਗੱਲ ਨਵਜੋਤ ਨਾਲ?
ਵੇ ਭਾਈ ਕਰੀ ਸੀ।
ਕੀ ਕਹਿੰਦੀ ਉਹ?
ਉਹਨੇ ਤਾਂ ਮੇਰੀ ਗੱਲ ਸੁਣੀ ਨਹੀਂ, ਉਹ ਨਹੀਂ ਸੁਣਦੀ ਸੁਣਦੀ, ਬਥੇਰਾ ਦਬਕਾ ਮਾਰਿਆ ਮੈਂ।
ਸੁਣੀ ਨਹੀਂ? ਇਹ ਯਾਰ ਜਮੇ ਸਿਰ ਤੇ ਚੜ੍ਹਦੀ ਜਾਂਦੀ ਆ। ਨਾ ਤਾਂ ਇਹਨਾਂ ਨੇ ਕੁਛ ਆਪਣੇ ਵਾਸਤੇ ਦਹੇਜ ਚ ਕੁਛ ਦਿੱਤਾ ਨਾ ਤਾਂ
ਤੇ ਤੈਨੂੰ ਨਹੀਂ ਸੀ ਸ਼ਰਮ ਆਉਂਦੀ ਜਦੋਂ ਵਿਆਹ ਕੇ ਲਿਆਇਆ ਸੀ? ਉਹ ਤਾਂ ਚੌੜਾ ਹੋ ਗਿਆ ਵੀ ਮੈਂ ਵਿਆਹ ਕੇ ਲਿਜਾਨਾ।
ਮੇਰੀ ਮੱਤ ਮਾਰੀ ਹੋਈ ਤੀ। ਬਾ ਜਿਹੜਾ ਉਦੋਂ ਇੱਕ ਡੁੱਲ ਗਿਆ।
ਕਿ ਜੰਮਣ ਵਾਲਿਆਂ ਦਾ ਕਾਲਜਾ ਡੁੱਲ ਗਿਆ। ਹਾਂ, ਕੀ ਸੀ? ਨਾ ਕੋਈ ਰੰਗ ਨਾ ਰੂਪ, ਪਤਾ ਨਹੀਂ ਕਾਹਦੇ ਤੇ ਡਿੱਗ ਗਿਆ ਜੈ ਖਾਣਿਆਂ ਦਾ।
ਉਹ ਉਦੋਂ ਪਤਾ ਨਹੀਂ ਸੀ ਮੰਮੀ, ਕਾਲਜ ਚ ਕਿਹੜਾ ਪਤਾ ਸੀਗਾ ਵੀ ਹਾਂ ਐਵੇਂ ਦਾ ਕੁਛ, ਜਮੇ ਹੀ ਗਰੀਬ ਨੇ ਇਹ। ਉਹ ਤਾਂ
ਪਤਾ ਤਾਂ ਸਾਰੇ ਕਾਸੇ ਦੇ ਸੀ, ਪਰ ਜਿਹੜੇ ਤੇ ਤੇਰੇ ਸਿਰ ਤੇ ਇਸ਼ਕ ਭੂਤ ਚੜਿਆ ਸੀ, ਉਹ ਕੋਈ ਲਾਉਣ ਵਾਲਾ ਨਹੀਂ ਸੀਗਾ।
ਕਾਲਜ ਤਾਂ ਬਥੇਰੇ ਪੈਸੇ ਲੈ ਕੇ ਆਉਂਦੀ, ਕਦੇ 1000, ਕਦੇ 500, ਕਦੇ 2000।
ਨਾ ਹੁਣ ਕੀ ਉਹਨੂੰ ਹੋ ਗਿਆ, ਹੁਣ ਨਹੀਂ ਲਿਆ ਸਕਦੀਗੀ? ਆਹ ਦੇਖ ਲੈ, ਆਪ ਮਹਾਰਾਣੀ ਅੰਦਰ ਬੈਠੀ ਐ, ਮੈਂ ਪੋਚੇ ਲਾਉਂਦੀ ਫਿਰਦੀ ਐ।
ਪਰ ਉਹਦਾ ਮੈਨੂੰ ਕੀ ਪਤਾ ਸੀ ਵੀ ਦਿਹਾੜੀਆਂ ਕਰ ਕਰਕੇ ਉਹ ਕਮਾ ਕੇ ਦੇ ਰਿਹਾ ਤੇ ਇਕੱਲਾ ਇਹਨੂੰ ਦੇਈ ਜਾਂਦਾ, ਕਦੇ 500 ਦਿੱਤਾ, ਕਦੇ 1000 ਕਦੇ ਦਿੱਤਾ, ਕਦੇ 2000 ਦਿੱਤਾ।
ਇੱਥੇ ਨਾ ਟਾਈਮ ਬਰਬਾਦ ਨਾ ਕਰ ਗੱਲਾਂ ਮਾਰ ਮਾਰ ਕੇ, ਉਹਦੇ ਨਾਲ ਜਾ ਕੇ ਗੱਲ ਕਰ ਲੈ। ਜੇ ਨਹੀਂ ਮੰਨਦੀ ਨਾ ਤਾਂ ਫਿਰ ਦੂਜਾ ਤਰੀਕਾ ਵੀ ਹੈਗਾ ਮੇਰੇ ਕੋਲ।
ਤੂੰ ਕੋਈ ਤੂੰ ਮੈਨੂੰ ਦੂਜੀ ਦੱਸ ਹੁਣ, ਕਿਉਂਕਿ ਮੈਂ ਵੀ ਕਹਤਾ, ਤੈਂ ਵੀ ਕਹਤਾ, ਉਹਨਾਂ ਨਾਲ ਹੋਰ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਤੂੰ ਮੈਨੂੰ ਦੂਜਾ ਤਰੀਕਾ ਦੱਸ ਕੀ ਕਹਿਣਾ।
ਦੂਜਾ ਤਰੀਕਾ ਵੇ ਪੁੱਤ, ਇਹਨੂੰ ਕਿਵੇਂ ਨਾ ਕਿਵੇਂ ਮਗਰੋਂ ਲਾ। ਤੇਰਾ ਵਿਆਹ ਮੈਂ ਕਿਸੇ ਤਗੜੇ ਘਰੇ ਕਰਾਉਂਗੀ, ਅਮੀਰ ਘਰੇ, ਨਾਲੇ ਤੈਨੂੰ ਸਹਾਰਾ ਲੱਗ ਜੂ।
ਗੱਲ ਤਾਂ ਤੇਰੀ ਮੰਮੀ ਇਹ ਵੀ ਸਹੀ ਆ। ਤੂੰ ਜਿਹੜਾ ਦੂਜਾ ਤਰੀਕਾ ਨਾ, ਤੂੰ ਮੈਨੂੰ ਸਿੱਧੀ ਤਰ੍ਹਾਂ ਦੱਸ ਵੀ ਕਰਨਾ ਕੀ ਆ ਉਹਦੇ ਨਾਲ ਹੁਣ।
ਮੈਂ ਇਹ ਕਹਿੰਨੀ ਆ ਵੀ ਇਹਨੂੰ ਕਿਉਂ ਨਾ ਆਪਾਂ ਮਾਰ ਮੂਰੀ ਦਈਏ। ਊਂ ਤਾਂ ਇਹ ਮਗਰੋਂ ਲਹਿਣ ਵਾਲੀ ਹੈ ਨਹੀਂ, ਕਿਉਂਕਿ ਇਹਦੇ ਸਿਰ ਤੇ ਵੀ ਭੂਤ ਸਵਾਰ ਹੈ ਨਾ ਇਸ਼ਕ ਦਾ।
ਗੱਲ ਤਾਂ ਤੇਰੀ ਵੀ ਸੱਚੀ ਮੰਮੀ। ਨਾਲੇ ਇੱਕ ਗੱਲ ਹੋਰ, ਜੇ ਆਪਾਂ ਇਹਨੂੰ ਬਾਹਰੇ ਕੱਢਾਂਗੇ ਐਵੇਂ ਤਾਂ ਨਾਲੇ ਕਿਤੇ ਸਰਪੰਚ ਲਵੇ ਵਗ ਜਾ, ਕਿਤੇ ਕਿੱਥੇ ਵਗ ਜਾ, ਕਿਤੇ ਐਂ ਰੌਲਾ ਚੱਲੀ ਜਾਊਗਾ।
ਤੇ ਇਹੋ ਜਿਹਾ ਕੰਮ ਕਰ, ਨਾਲੇ ਸੱਪ ਵੀ ਮਰ ਜੇ, ਨਾਲੇ ਸੋਟੀ ਵੀ ਵੱਜ ਜੇ।
ਫਿਰ ਮੇਰੀ ਗੱਲ ਸੁਣ ਮੰਮੀ, ਸਾਥ ਤੈਨੂੰ ਵੀ ਦੇਣਾ ਪਊਗਾ, ਠੀਕ ਆ? ਤੇ ਇਹਨੂੰ ਆਪਾਂ, ਠੀਕ ਆ, ਇਹਨੂੰ ਆਪਾਂ ਜਾਨੋਂ ਮਾਰ ਦਾਂਗੇ। ਜਾਨੋਂ ਮਾਰ ਕੇ ਇਹਨੂੰ ਪੱਖੇ ਨਾਲ ਲਟਕਾ ਦਾਂਗੇ ਤੇ ਇਹ ਬਾਅਦ ਚ ਕਹਿ ਦਾਂਗੇ ਇਹਨੇ ਆਪ ਗਲ ਫਾਹਾ ਲੈ ਕੇ ਮਰ ਗਈ, ਬਸ।
ਵੀ ਜਿਵੇਂ ਮਰਜ਼ੀ ਕਰ, ਮੈਂ ਤੇਰੇ ਨਾਲ ਆ, ਟੈਨਸ਼ਨ ਨਾ ਲੈ ਤੂੰ। ਜਦੋਂ ਆਪਣੀ ਮਾਂ ਪੁੱਤਾਂ ਦੀ ਰਾਏ ਹੈ ਤੇ ਫਿਰ ਹੋਰ ਤੀਜਾ ਬੰਦਾ ਕੀ?
ਨਾਲੇ ਹੁਣ ਮੇਰੀ ਗੱਲ ਸੁਣ, ਦੁਪਹਿਰਾ ਜਿਹਾ ਹੋ ਰਿਹਾ, ਕਿਸੇ ਨੂੰ ਪਤਾ ਵੀ ਨਾ ਲੱਗੇ, ਦੁਪਹਿਰੇ ਹੀ ਦੁਪਹਿਰੇ ਚੰਦ ਚੜਾ ਦੇ। ਚੱਲ।
ਪਹਿਲਾਂ ਤਾਂ ਤੂੰ ਮਨਾ ਕੇ ਦੇਖ ਲੈ ਜੇ ਮੰਨਦੀ ਹੈ ਤਾਂ। ਜੇ ਨਹੀਂ ਮੰਨਦੀ ਤੇ ਚੱਕ ਦੇ ਫੱਟੇ।
ਬਸ ਹੁਣ ਤਾਂ ਮੇਰੀ ਗੱਲ ਸੁਣ ਮੰਮੀ, ਆ ਪੋਚਾ ਜਿਹਾ ਹੁਣ ਬਾਅਦ ਚ ਲਾਈ, ਪਹਿਲਾਂ ਉਹ ਕੰਮ ਕਰ, ਆ ਜਾ ਕਰਾਂ।
ਵੀ ਮੈਂ ਪੋਚਾ ਤਾਂ ਛੱਡ ਦਿੰਨੀ ਆ, ਚੱਲ।
ਆ ਜਾ।
ਨਾ ਚੱਲ ਹੁਣ ਤਾਂ ਕੋਈ ਨੀ, ਚੱਲ ਮੈਂ ਕਰ ਵੀਰੇ, ਮੈਂ ਫੋਨ ਕਰਦੀ ਹਾਂ ਤੈਨੂੰ।
ਨਾਲੇ ਫੋਨ ਜਿਹਾ ਕਿਹਦਾ ਰੈਡੀ ਤੈਨੂੰ?
ਹਾਂ, ਇਹ ਤਾਂ ਮੇਰੇ ਭਰਾ ਦਾ ਸੀ।
ਚਲ ਪੈਸਿਆਂ ਦੀ ਉਹ ਗੱਲ ਕਰੀ ਹੋਣੀ, ਤੈਂ ਪੈਸਿਆਂ ਦਾ ਹੱਲ ਕਰਿਆ ਜਾਂ ਨਾ ਕਰਿਆ?
ਨਹੀਂ, ਉਹ ਨਾ ਮੇਰੇ ਡੈਡੀ ਦੀ ਤਬੀਅਤ ਖਰਾਬ ਹੋ ਰਹੀ ਆ, ਬਿਮਾਰ ਹੋ ਰਹੇ ਨੇ।
ਤੇਥੋਂ ਮੈਂ ਕਰਾਉਣਾ ਵੀ ਕੀ ਆ?
ਵੇ ਨਿਬੇੜੇ ਦਾ ਕੰਮ ਪਰਾਂ, ਕੰਮ ਨਿਬੇੜੇ ਦਾ। ਇਹ ਕਿਹੜੇ ਤੈਨੂੰ ਠੋਲੂ ਲਿਆ ਕੇ ਦੇਊਗੀ? ਤੂੰ ਪੈਸੇ ਨਹੀਂ ਸਾਨੂੰ ਦੇ ਸਕਦੀ ਤਾਂ ਤੇਰੇ ਤੋਂ ਕਰਾਉਣਾ ਵੀ ਕੀ ਹੈ ਅਸੀਂ? ਇਹ ਤਾਂ ਲੈ ਛੇਤੀ ਹੋਈ ਦਾ ਕੰਮ ਨਿਬੜ ਗਿਆ। ਫਿਰ ਦੇਖ ਲੈ ਕਿਤੇ ਢੰਗ ਜੇ ਤਾਂ ਨਹੀਂ ਕਰੀ ਜਾਂਦੀ, ਮਰ ਮੁਰ ਵੀ ਗਈ ਕਿ ਨਾ?
ਮਰ ਗਈ।
ਚੱਲ।
ਬਸ ਹੁਣ ਇਹਦਾ ਇੱਕ ਕੰਮ ਆ, ਪੱਖੇ ਨਾਲ ਲਟਕਾ।
ਨਿਬੜ ਗਿਆ।
ਜੇ ਦੂਆ ਚ ਫੋਨ ਫਾਨ ਵੀ ਆਇਆ ਤੇ ਸਿੱਧਾ ਗਲ ਫਰਾਹੇ ਦਾ ਕਹਾਂਗੇ ਵੀ ਗਲ ਫਰਾਹਾ ਲੈ ਕੇ ਮਰ ਗਈ।
ਆਹੋ ਆ ਬੇ ਆਹ ਕਿਹਦਾ ਕਹੀ ਜਾਂਦਾ ਸੀ ਫੋਨ ਫਾਨ, ਦੇਖ ਲੈ ਕਿਤੇ ਲੱਗਿਆ ਹੀ ਤੇ ਨਹੀਂ ਛੱਡਤਾ।
ਠੀਕ ਹੈ, ਕਿਧਰੇ ਕੱਟਿਆ ਹੋਇਆ ਪਹਿਲਾਂ ਭਾਈ ਪੂਈ ਦਾ ਫੋਨ ਆ।
ਚੱਲ। ਚੱਲ।
ਚੱਲ।
ਇਹਦਾ ਕੰਮ ਨਿਬੇੜ ਪਰਾਂ, ਪੱਖੇ ਨਾਲ ਟੰਗ ਲਹੀ ਮਗਰੋਂ ਪਰਾਂ।
ਦੇਖ ਵੀ ਲੈ ਕਿਤੇ ਕੋਈ ਆਖ ਨਹੀਂ ਰਿਹਾ।
ਵੀ ਮੈਂ ਬਾਹਰ ਲਾ ਕੇ ਆਉਂਦੀ ਆ ਜਿੰਦਾ, ਤੂੰ ਇਹਦਾ ਕੰਮ ਨਿਬੇੜ।
ਚੱਲ ਮੈਂ ਚੱਕ ਕੇ ਪਾਉਣਾ ਇਹਨੂੰ ਪੱਖੇ ਨਾਲ।